ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਾਸਰਕੇ ਵਿਖੇ ਕਾਰ 'ਚ ਸਵਾਰ ਆਏ ਨੌਜਵਾਨਾਂ ਵੱਲੋਂ ਪੈਟਰੋਲ ਪੰਪ ਤੇ ਪਿ*ਸਤੋਲ ਦੀ ਨੋਕ ਤੇ ਲੁੱਟ ਕੀਤੀ ਗਈ। ਲੁਟੇਰੇ ਪਚਾਸੀ ਹਜ਼ਾਰ ਰੁਪਏ ਨਕਦੀ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਪੂਰੀ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਦੇਖੋ ਸ਼ਰੇਆਮ ਪਿ*ਸਤੋਲ ਦੀ ਨੋਕ ਤੇ ਨੌਜਵਾਨ ਪੈਟਰੋਲ ਪੰਪ ਤੇ ਚੋਰੀ ਕਰਦੇ ਦਿਖਾਈ ਦੇ ਰਹੇ ਨੇ।
ਕਰ ਦੋ ਹੁਣ।
ਆਓ ਗੱਲ ਢੋਲੇ ਢੋਲੇ ਮੈਂ ਤੈਨੂੰ।
ਓਏ।
ਠੀਕ ਹੈ।
ਉਹ ਵੇਖੋ, ਮੈਂ ਬੂਹਾ ਕੁੱਟਿਆ, ਉਹ ਵੇਖੋ, ਉਹ ਉਹਨੇ ਮਾਰੀ ਲੱਤ ਦੱਸੇ ਹੋਏ।
ਆ ਜੇ ਮੁੰਡਾ, ਆ ਜੇ।
ਬਣਾਓ ਬਣਾਓ ਚੰਗੀ ਤਰ੍ਹਾਂ ਵੀਡੀਓ, ਕੋਈ ਗੱਲ ਨੀ।
ਆ ਮੇਰੇ ਚਪੇੜਾਂ ਮਾਰਨ ਦਿਆ।
ਕਾਲਾ ਪਜਾਮਾ ਪਾਇਆ ਵਾ ਤੇ ਕਮੀਜ਼ ਪਾਈ ਹਨਾ, ਇਹ ਕਿਹੜਾ ਪਹਿਲੇ ਮੁੜ ਗਿਆ ਇਹ ਕਾਲਾ ਹੀ ਤੇਰੇ ਕੋਲ।
ਆ ਮੇਰੇ ਚਪੇੜਾਂ ਮਾਰਨ ਦਿਆ ਇੱਧਰ ਨੂੰ।
ਆ ਗਏ, ਆ ਗਏ, ਆ ਗਏ, ਆ ਗਏ ਇੱਧਰ ਦੁਆਲੇ ਦੇ ਮੁੰਡੇ।
ਕੋਈ ਗੱਲ ਨੀ, ਬਣਾਓ।
ਪਿਸਟਲ ਹੱਥ ਉਹ ਪਿਸਟਲ ਹੱਥ ਦੇ ਮੁੰਡੇ ਦੇ।
ਬਣਾਓ ਵੀਡੀਓ ਤੁਸੀਂ। ਵਾਹ ਤੇ ਉਹ ਚੜਾਇਆ ਹਨਾ।
ਆਹੋ, ਉਹ ਪਿਸਟਲ ਨੇ ਵੀ ਬਾਹਾਂ ਦੇ ਵਿੱਚ ਚੜਾਇਆ ਕੋਈ।
ਇੰਨੀ ਤਾਂ ਆਪਣੇ ਲੋਕ ਗੁੱਡੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਸਾਲੇ ਮਾਰ ਨਹੀਂ ਦਿੱਤੀ।
ਕੋਈ ਕੁੱਡੀ ਵੀ ਨਾ ਲੱਗਦੀ ਇਹਦੇ ਨੂੰ ਤੇ।
ਗੁੱਡੀ ਨਹੀਂ ਮਾਰਨ ਦਿੱਤੀ ਇਹਨਾਂ।
ਹਾਂ।
ਆਉਂਦੇ ਉਹਨਾਂ ਗੱਲਾਂ ਖੁੱਲਾ ਇੱਕ ਕੱਟ ਕੇ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਾਸਰਕੇ ਵਿਖੇ ਕਾਰ 'ਚ ਸਵਾਰ ਆਏ ਨੌਜਵਾਨਾਂ ਵੱਲੋਂ ਪੈਟਰੋਲ ਪੰਪ ਤੇ ਪਿ*ਸਤੋਲ ਦੀ ਨੋਕ ਤੇ ਲੁੱਟ ਕੀਤੀ ਗਈ। ਲੁਟੇਰੇ ਪਚਾਸੀ ਹਜ਼ਾਰ ਰੁਪਏ ਨਕਦੀ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਪੂਰੀ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਦੇਖੋ ਸ਼ਰੇਆਮ ਪਿ*ਸਤੋਲ ਦੀ ਨੋਕ ਤੇ ਨੌਜਵਾਨ ਪੈਟਰੋਲ ਪੰਪ ਤੇ ਚੋਰੀ ਕਰਦੇ ਦਿਖਾਈ ਦੇ ਰਹੇ ਨੇ।
ਕਰ ਦੋ ਹੁਣ।
ਆਓ ਗੱਲ ਢੋਲੇ ਢੋਲੇ ਮੈਂ ਤੈਨੂੰ।
ਓਏ।
ਠੀਕ ਹੈ।
ਉਹ ਵੇਖੋ, ਮੈਂ ਬੂਹਾ ਕੁੱਟਿਆ, ਉਹ ਵੇਖੋ, ਉਹ ਉਹਨੇ ਮਾਰੀ ਲੱਤ ਦੱਸੇ ਹੋਏ।
ਆ ਜੇ ਮੁੰਡਾ, ਆ ਜੇ।
ਬਣਾਓ ਬਣਾਓ ਚੰਗੀ ਤਰ੍ਹਾਂ ਵੀਡੀਓ, ਕੋਈ ਗੱਲ ਨੀ।
ਆ ਮੇਰੇ ਚਪੇੜਾਂ ਮਾਰਨ ਦਿਆ।
ਕਾਲਾ ਪਜਾਮਾ ਪਾਇਆ ਵਾ ਤੇ ਕਮੀਜ਼ ਪਾਈ ਹਨਾ, ਇਹ ਕਿਹੜਾ ਪਹਿਲੇ ਮੁੜ ਗਿਆ ਇਹ ਕਾਲਾ ਹੀ ਤੇਰੇ ਕੋਲ।
ਆ ਮੇਰੇ ਚਪੇੜਾਂ ਮਾਰਨ ਦਿਆ ਇੱਧਰ ਨੂੰ।
ਆ ਗਏ, ਆ ਗਏ, ਆ ਗਏ, ਆ ਗਏ ਇੱਧਰ ਦੁਆਲੇ ਦੇ ਮੁੰਡੇ।
ਕੋਈ ਗੱਲ ਨੀ, ਬਣਾਓ।
ਪਿਸਟਲ ਹੱਥ ਦੇ।
ਬਣਾਓ ਵੀਡੀਓ ਤੁਸੀਂ।
ਉਹ ਪਿਸਟਲ ਹੱਥ ਦੇ ਮੁੰਡੇ ਦੇ।
ਵਾਹ ਤੇ ਉਹ ਚੜਾਇਆ ਹਨਾ।
ਆਹੋ, ਉਹ ਪਿਸਟਲ ਨੇ ਵੀ ਬਾਹਾਂ ਦੇ ਵਿੱਚ ਚੜਾਇਆ ਕੋਈ।
ਇੰਨੀ ਤਾਂ ਆਪਣੇ ਲੋਕ ਗੁੱਡੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਸਾਲੇ ਮਾਰ ਨਹੀਂ ਦਿੱਤੀ।
ਕੋਈ ਕੁੱਡੀ ਵੀ ਨਾ ਲੱਗਦੀ ਇਹਦੇ ਨੂੰ ਤੇ।
ਗੁੱਡੀ ਨਹੀਂ ਮਾਰਨ ਦਿੱਤੀ ਇਹਨਾਂ।
ਹਾਂ।
ਆਉਂਦੇ ਉਹਨਾਂ ਗੱਲਾਂ ਖੁੱਲਾ ਇੱਕ ਕੱਟ ਕੇ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਾਸਰਕੇ ਵਿਖੇ ਕਾਰ 'ਚ ਸਵਾਰ ਆਏ ਨੌਜਵਾਨਾਂ ਵੱਲੋਂ ਪੈਟਰੋਲ ਪੰਪ ਤੇ ਪਿ*ਸਤੋਲ ਦੀ ਨੋਕ ਤੇ ਲੁੱਟ ਕੀਤੀ ਗਈ। ਲੁਟੇਰੇ ਪਚਾਸੀ ਹਜ਼ਾਰ ਰੁਪਏ ਨਕਦੀ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਪੂਰੀ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਦੇਖੋ ਸ਼ਰੇਆਮ ਪਿ*ਸਤੋਲ ਦੀ ਨੋਕ ਤੇ ਨੌਜਵਾਨ ਪੈਟਰੋਲ ਪੰਪ ਤੇ ਚੋਰੀ ਕਰਦੇ ਦਿਖਾਈ ਦੇ ਰਹੇ ਨੇ।
ਕਰ ਦੋ ਹੁਣ।
ਆਓ ਗੱਲ ਮੈਂ ਢੋਲੇ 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 ਮੈਂ ਤੈਨੂੰ
ਓਏ
ਠੀਕ ਯਾਰ।
ਉਹ ਵੇਖੋ, ਮੈਂ ਬੂਹਾ ਕੁੱਟਿਆ, ਉਹ ਵੇਖੋ, ਉਹ ਉਹਨੇ ਮਾਰੀ ਲੱਤ ਉਸੇ ਵੇਲੇ।
ਬਣਾਓ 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 ਚੰਗੀ ਤਰ੍ਹਾਂ ਵੀਡੀਓ, ਕੋਈ ਗੱਲ ਨੀ।
ਆ ਜੇ ਮੁੰਡਾ ਆ ਜੇ।
ਆ ਮੇਰੇ ਚਪੇੜਾਂ ਮਾਰਨ ਦਿਆ।
ਕਾਲਾ ਪਜਾਮਾ ਪਾਇਆ ਵਾ ਤੇ ਕਮੀਜ਼ ਪਾਈ ਹਨਾ।
ਹਾਂ,
ਇਹ ਕਿਹੜਾ ਪਹਿਲੇ ਮੁੜ ਗਿਆ ਇਹ ਕਾਲਾ ਹੀ ਹੋਊਗਾ ਤੇਰੇ ਕੋਲ।
ਆ ਮੇਰੇ ਚਪੇੜਾਂ ਮਾਰਨ ਦਿਆ ਇੱਧਰ ਨੁੱਕਰ ਤੇ।
ਆ ਗਏ ਆ ਗਏ ਆ ਗਏ ਆ ਗਏ ਇੱਧਰ ਦੁਆਲੇ ਵੇਖ ਮੁੰਡੇ।
ਕੋਈ ਗੱਲ ਨੀ, ਬਣਾਓ ਬਣਾਓ ਵੀਡੀਓ ਤੁਸੀਂ ਕੋਈ ਗੱਲ।
ਉਹ ਪਿਸਟਲ ਦੇ, ਉਹ ਪਿਸਟਲ ਦੇ ਮੁੰਡੇ ਦੇ।
ਵਾਹ ਤੇ ਉਹ ਚੜਾਇਆ ਹਨਾ।
ਆਹੋ, ਉਹ ਪਿੱਛੇ ਨੇ ਵੀ ਬਾਹਾਂ ਦੇ ਵਿੱਚ ਚੜਾਇਆ ਕੋਈ।
ਇਹਨੀ ਤਾਂ ਆਪਣੇ ਲਈ ਕੁੜੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਸਾਲੇ ਮਾਰਨੀ ਦਿੱਤੀ।
ਮਾ ਮਗਰੋਂ ਤਾਂ ਕੋਈ ਕੁੱਡੀ ਵੀ ਨਾ ਲੱਗਦੀ ਇਹਦੇ ਨੂੰ ਤੇ।
ਇਹ ਨਹੀਂ ਮਾਰਨ ਦਿੱਤੀ ਇਹਨਾਂ।
ਹਾਂ।
ਆਉਂਦੇ ਉਹਨਾਂ ਗੱਲਾਂ ਖੁੱਲਾ ਇੱਕ ਕੱਟ ਕੇ।